ਪ੍ਰਧਾਨ ਨਿਯੁਕਤ ਕੀਤੇ ਹੈ। ਇਹਦੇ ਵਿੱਚ ਬਖਸ਼ੀਵਾਲ ਦੇ ਪ੍ਰਧਾਨ ਅਸੀਂ ਬਲਜੀਤ ਸਿੰਘ ਜੀ ਨੂੰ ਔਰ ਕਲਾਨੌਰ ਦੇ ਪ੍ਰਧਾਨ ਹਰਮਨਪ੍ਰੀਤ ਸਿੰਘ ਜੀ ਨੂੰ, ਧਿਆਨਪੁਰ ਦੇ ਪ੍ਰਧਾਨ ਅਸੀਂ ਪਵਨ ਜੀ ਨੂੰ ਨਿਯੁਕਤ ਕੀਤਾ ਹੈ।
ਆਪਣੇ
ਅਸੀਂ ਮੰਡਲ ਪ੍ਰਧਾਨ ਨਿਯੁਕਤ ਕੀਤੇ ਹੈ। ਇਹਦੇ ਵਿੱਚ ਬਖਸ਼ੀਵਾਲ ਦੇ ਪ੍ਰਧਾਨ ਅਸੀਂ ਬਲਜੀਤ ਸਿੰਘ ਜੀ ਨੂੰ ਔਰ ਕਲਾਨੌਰ ਦੇ ਪ੍ਰਧਾਨ ਹਰਮਨਪ੍ਰੀਤ ਸਿੰਘ ਜੀ ਨੂੰ, ਧਿਆਨਪੁਰ ਦੇ ਪ੍ਰਧਾਨ ਅਸੀਂ ਪਵਨ ਜੀ ਨੂੰ ਨਿਯੁਕਤ ਕੀਤਾ ਹੈ। ਇਹ ਪਾਰਟੀ ਦੀ ਨੀਤੀਆਂ ਦੇ ਅਨੁਰੂਪ ਹੈ। ਹਰ 3 ਸਾਲਾਂ ਦੇ ਵਿੱਚ ਪਾਰਟੀ ਦੇ ਪ੍ਰਧਾਨ ਨੂੰ ਬਦਲਿਆ ਜਾਂਦਾ, ਨਵਾਂ ਪ੍ਰਧਾਨ ਚੁਣਿਆ ਜਾਂਦਾ। ਉਹਦੇ ਲਈ ਐਸਾ ਨਹੀਂ ਹੈ ਕਿ ਬਾਕੀ ਲੋਕਾਂ ਦੀ ਯੋਗਿਅਤਾ ਘੱਟ ਸੀ ਜਾਂ ਬਾਕੀ ਲੋਕ ਜਿਹੜੇ ਹੈਗੇ ਆ ਉਹ ਕਿਸੇ ਪਾਸੋਂ ਵੀ ਘੱਟ ਸੀ, ਲੇਕਿਨ ਇੱਕ ਨਵਾਂ ਪ੍ਰਯੋਗ, ਨਵੀਂ ਐਨਰਜੀ, ਨਵੀਂ ਊਰਜਾ ਔਰ ਨਵੀਂ ਸ਼ਕਤੀ ਦਾ ਸੰਚਾਰ ਪਾਰਟੀ ਦੇ ਕਾਰਜਕਰਤਾਵਾਂ ਦੇ ਕਰਨ ਦੇ ਲਈ ਪਾਰਟੀ ਐਸਾ ਕਰਦੀ ਹੈ। ਮੈਂ ਸਾਰੇ ਤਿੰਨੋਂ ਚੁਣੇ ਹੋਏ ਪ੍ਰਧਾਨਾਂ ਨੂੰ, ਜਿਨ੍ਹਾਂ ਸਭ ਦੇ ਨਾਲ ਸਲਾਹ ਕਰਕੇ, ਰਵੀ ਕਰਨ ਜੀ ਦੀ ਸਲਾਹ, ਜ਼ਿਲ੍ਹਾ ਅਧਿਅਕਸ਼ ਸ਼ਿਵਬੀਰ ਜੀ ਰਾਜਨ ਜੀ, ਜ਼ਿਲ੍ਹਾ ਮਹਾਮੰਤਰੀ ਬਘੇਲ ਸਿੰਘ ਜੀ, ਸਭ ਲੋਕਾਂ ਦੀ ਸਲਾਹ ਦੇ ਨਾਲ ਇਹਨਾਂ ਤਿੰਨਾਂ ਲੋਕਾਂ ਨੂੰ ਨਿਯੁਕਤ ਕੀਤਾ ਗਿਆ। ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਪਾਰਟੀ ਦੀ ਸਾਰੀ ਨੀਤੀਆਂ ਨੂੰ ਅੱਗੇ ਲਿਜਾ ਕੇ ਹਰ ਹਾਲਤ ਦੇ ਵਿੱਚ 2027 ਦੇ ਵਿੱਚ ਪਾਰਟੀ ਦੇ ਉਮੀਦਵਾਰ ਨੂੰ ਇਸ ਹਲਕੇ ਤੋਂ ਵਿਜੇਈ ਕਰਾਉਣਗੇ ਔਰ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ, ਇਹਦੇ ਲਈ ਆਪਣਾ ਯੋਗਦਾਨ ਦੇਣ।
ਜੋ ਸਾਬਕਾ ਮੇਅਰ ਨੇ ਪਠਾਨਕੋਟ ਤੋਂ, ਪਾਰਟੀ ਨੇ ਉਹਨਾਂ ਦੀ ਡਿਊਟੀ ਲਾਈ ਸੀ ਤੇ ਉਹਨਾਂ ਨੇ ਸਾਰੇ ਹੀ ਜਿਹੜੇ ਸਾਡੇ ਡੇਰਾ ਬਾਬਾ ਨਾਨਕ ਦੀ ਸੰਗਤ ਇਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤਿੰਨ ਵਧੀਆ ਜਿਹੜੇ ਬੰਦੇ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਸਭ ਤੋਂ ਪਹਿਲਾਂ ਪਾਰਟੀ ਦੇ ਅਨਿਲ ਵਾਸੂਦੇਵ ਜੀ ਦਾ ਵੀ ਧੰਨਵਾਦ ਕਰਦਾ ਤੇ ਨਾਲ ਹੀ ਜਿਹੜੇ ਸਰਕਲਾਂ ਦੇ ਪ੍ਰਧਾਨ ਬਣੇ ਨੇ ਤਿੰਨੇ, ਬਲਜੀਤ ਬਾਜਵਾ ਜੀ, ਪਵਨ ਜੀ, ਹਰਮਨਪ੍ਰੀਤ ਜੀ, ਇਹਨਾਂ ਨੂੰ ਵਧਾਈ ਵੀ ਦੇਣਾ ਵਾਂ ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੀਂ ਤੇ ਇਹ ਪਾਰਟੀ ਨੂੰ ਮਜ਼ਬੂਤ ਕਰਕੇ, ਤਗੜਿਆਂ ਕਰਕੇ, ਪਿੰਡ-ਪਿੰਡ ਜਾ ਕੇ ਪਾਰਟੀ ਦਾ ਜਿਹੜਾ ਕੈਡਰ ਆ ਉਹਨੂੰ ਮਜ਼ਬੂਤ ਕਰਕੇ ਆਉਣ ਵਾਲੀ ਜਿਹੜੀ 2027 ਦੀ ਸਰਕਾਰ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਉਣ ਤੇ ਆਪਣਾ ਜਿਹੜਾ ਵਾ ਡੇਰਾ ਬਾਬਾ ਨਾਨਕ ਤੋਂ ਨੁਮਾਇੰਦਾ ਜਿਤਾ ਕੇ ਅਸੀਂ ਅਸੈਂਬਲੀ ਦੇ ਵਿੱਚ ਭੇਜੀਏ। ਤੇ ਮੋਦੀ ਜੀ ਦੀਆਂ ਜਿੰਨੀਆਂ ਵੀ ਸਹੂਲਤਾਂ ਨੇ ਉਹ ਅਸੀਂ ਕੈਂਪ ਲਾ ਕੇ ਪਿੰਡਾਂ ਦੇ ਵਿੱਚ ਘਰ ਘਰ ਪਹੁੰਚਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਕਿਤੇ ਖੱਜਲ ਖੁਆਰ ਨਾ ਹੋਣਾ ਪਵੇ, ਚਾਹੇ ਉਹ ਆਯੁਸ਼ਮਾਨ ਕਾਰਡ ਆ, ਚਾਹੇ ਮੇਰੇ ਕਹਿਣ ਤੋਂ ਭਾਵ ਵੀ ਜਿੰਨੀਆਂ ਵੀ ਸਹੂਲਤਾਂ ਨੇ ਉਹ ਅਸੀਂ ਪਿੰਡ ਜਾ ਕੇ ਲੋਕਾਂ ਦੇ ਵਿੱਚ ਬੈਠ ਕੇ, ਲੋਕਾਂ ਦੀ ਸੱਥ ਵਿੱਚ ਬਹਿ ਕੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਤੁਹਾਡਾ ਜਿਹੜੇ ਸੰਗਤ ਆਈ ਉਹਦਾ ਧੰਨਵਾਦ ਕਰਦਾ ਕਿ ਬੜੇ ਛੋਟੇ ਜਿਹੇ ਸੱਦੇ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਆਏ। ਮੈਂ ਸਾਰੇ
ਸਰਦਾਰ ਰਵੀਕਰਨ ਸਿੰਘ ਕਾਹਲੋਂ ਹੋਣਾਂ ਦਾ ਖਾਸ, ਸ਼ਿਬਿਰ ਰਾਜਨ ਜੀ ਜ਼ਿਲ੍ਹਾ ਪ੍ਰਧਾਨ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ Kalanaur ਮੰਡਲ BJP ਤੋਂ ਮੈਨੂੰ ਪ੍ਰਧਾਨ ਬਣਾਇਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਗੇ ਮੈਂ ਇਹੋ ਸਾਰਿਆਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਮੈਂ ਆਪਣੀ ਤਨਦੇਹੀ ਨਾਲ ਮਿਹਨਤ ਕਰਕੇ ਤੇ ਇਸ ਹਲਕੇ ਦੇ ਵਿੱਚ ਪੂਰੀ ਮਿਹਨਤ ਕਰਾਂਗਾ ਤੇ BJP ਨੂੰ ਅੱਗੇ ਲੈ ਕੇ।